ਕਹਿੰਦੇ ਮਾਨ ਸਾਹਿਬ ਨੇ ਨਵਾਂ ਫੈਸਲਾ ਲਿਆ, ਕਹਿੰਦੇ ਆ ਵੀ ਸਰਪੰਚ ਜਿਹੜੇ ਆ ਉਹ ਘੱਟ ਤੋਂ ਘੱਟ ਬੀ ਏ ਪਾਸ ਹੋਣਗੇ। ਤੇ ਹੁਣ ਕੀ ਲੱਗਦਾ, ਸਾਬਕਾ ਸਰਪੰਚ ਸਾਰੇ ਕਾਲਜ ਜਾਣਗੇ? ਹੂੰ ਨਾ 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 ਨਾ, ਹੁਣ ਧੜਾ ਧੜ ਜਾਲੀ ਡਿਗਰੀਆਂ ਬਣ ਗਈਆਂ। ਜਿਹੜਾ ਸਰਪੰਚ ਦਸਵੀਂ ਪਾਸ ਸੁੱਤਾ ਸੀ, ਦਿਨ ਚੜ੍ਹਦੇ ਨੂੰ ਵੇਖੀ ਬੀ ਏ ਪਾਸ ਹੋ ਕੇ ਉੱਠੂਗਾ ਅਗਲਾ। ਇਹ ਡਿਗਰੀਆਂ ਬਣਾ ਕੇ ਵੀ ਇਹਨਾਂ ਦੇ ਬੰਦਿਆਂ ਨੇ ਦੇਣੀਆਂ, ਮਿੰਟੋ ਮਿੰਟੀ ਰਾਤੋਂ ਰਾਤ ਤਿਆਰ ਹੋ ਜਾਣੀਆਂ। ਵੇਖੀ ਦਸਵੀਂ ਪਾਸ ਸਰਪੰਚ ਜਿਹੜੇ ਸਾਰੇ ਬੀ ਏ ਪਾਸ ਹੋ ਜਾਣੇ ਪਿੰਡਾਂ 'ਚ। ਤੇ ਜੇ ਆ ਨਵੇਂ ਜਿਹੇ ਛਲਾਰੂ ਇਹਨਾਂ ਨੇ ਇਕੱਠੇ ਕੀਤੇ ਵੀ ਹਾਂ ਬੀ ਏ ਪਾਸ, ਇਹਨਾਂ ਨੂੰ ਚੋਣ ਲੜਾਈ। ਤੇ ਅੱਗੇ ਕਿਸੇ ਦੀ ਧੀ ਭੈਣ ਦਾ ਵਿਚਾਰੇ ਇਹ ਕਰਾ ਆਉਂਦੇ ਸੀ ਰਾਜੀਨਾਮਾ, ਕਿਤੇ ਬਿਠਾ ਬਿਠੂ ਆਉਂਦੇ ਹੁੰਦੇ ਸੀ, ਉਹਨੂੰ ਵਸਾ ਆਉਂਦੇ ਸੀ। ਆ ਇਹਨਾਂ ਅੱਜ ਵਾਲਿਆਂ ਨੇ ਤਾਂ ਮਿੰਟਾਂ 'ਚ ਉਹਨਾਂ ਤਲਾਕ ਤਲਾਕ ਤਲਾਕ, ਚੱਲ ਜਾ ਬੀਬਾ ਤੂੰ ਆਪਦੇ ਘਰ ਆਪਦੇ ਘਰ। ਅੱਜ ਕੱਲ੍ਹ ਵਾਲਿਆਂ ਨੇ ਮਿੰਟ ਲਾਉਣਾ ਫੈਸਲੇ ਸੁਣਾਉਣ ਨੂੰ, ਇਹਨਾਂ ਨੇ ਬਹੁਤਾ ਟਾਈਮ ਨਹੀਂ ਲੈਣਾ। ਹੂੰ ਤੇ ਜਿੱਥੇ ਕਣਕ ਵੰਡਣ ਦੀ ਵਾਰੀ ਆਈ, ਉਹ ਕਿਤੇ ਐਵੇਂ ਵੀ ਕਰ ਦਿੰਦੇ ਸੀ, ਕਿਸੇ ਟੱਬਰ ਦੀ ਕਢਾ ਕੇ ਤੇ ਕਿਸੇ ਨੂੰ ਦੇ ਦੇਣੀ ਵੀ ਚੱਲ ਦੋਵਾਂ ਦਾ ਸਰ ਜੇ। ਇਹਨਾਂ ਨੇ ਇੱਕ ਨੂੰ ਚੁਕਾ ਕੇ ਸਾਰੀ ਆਖਣਾ ਗੱਲ ਹੀ ਕੋਈ ਨਹੀਂ। ਤੇਰੇ ਯਾਰ ਫੁਕਰੇ ਉਂਤਰੇ ਜੁੰਡਿਓ ਜੁੰਡੀ ਕਰਾ ਦੇਣਾ ਇਹਨਾਂ ਨੇ ਸਾਰਾ ਪਿੰਡ। ਬਹੁਤੇ ਪੜ੍ਹੇ ਲਿਖੇ ਵੀ ਅਨਪੜ੍ਹਾਂ ਤੋਂ ਭੈੜੇ ਹੁੰਦੇ ਆ। ਕੁਛ ਨੀ ਹਾਲ ਤੁਹਾਡਾ, ਵੇਖੀ ਤੇ ਜਿਹੜਾ ਬੀਏ ਪਾਸ ਦੀਆਂ ਸਰਪੰਚੀਆਂ 'ਚ ਬਣਦਾ ਕੀ, ਸਿਰ ਪਾਟਿਆ ਕਰਨੇ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਸੀਂ ਦੇਖ ਰਹੇ ਸੀ Insaf Time Tv ਜਲਾਲਾਬਾਦ। ਧੰਨਵਾਦ ਜੀ।